ਸਾਧ ਸੰਗਤ, ਬੜੀ ਦੁਨੀਆ ਦੇ ਵਿੱਚ ਕੁਰਬਾਨੀਆਂ ਦੀ ਹਿਸਟਰੀ ਹੈ। ਆਪਣੇ ਆਪਣੇ ਧਰਮ ਲਈ ਬੜੇ ਕੁਰਬਾਨ ਹੋਏ, ਬੜੇ ਬੜੇ ਪੈਗੰਬਰ ਵਲੀ ਇਸ ਧਰਤੀ ਤੇ ਆਏ, ਪਰ ਜੋ ਬਲੀਦਾਨ ਦਾਦਾ ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਗੁਰੂ ਅਰਜਨ ਦੇਵ ਜੀ, ਪਿਤਾ ਜੀ ਸ੍ਰੀ ਗੁਰੂ ਹਰਗੋਬਿੰਦ ਜੀ, ਫਿਰ ਖੁਦ, ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਪੂਰਾ, ਜੋ ਬਲੀਦਾਨ ਇਸ ਪੀੜ੍ਹੀ ਦਾ ਕਹੂੰਗਾ, ਕਈ ਪੀੜ੍ਹੀਆਂ ਇਕੱਠੀਆਂ ਹੋ ਜਾਂਦੀਆਂ ਇਹਦੇ ਚ, ਜੋ ਬਲੀਦਾਨ ਉਹ ਹੋਇਆ ਉਹਦੀ ਦੁਨੀਆ 'ਚ ਮਿਸਾਲ ਨਹੀਂ ਮਿਲਦੀ ਜੀ।